ਜੀ ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ 13-14 ਲੀਟਰ ਵਾਲੀਆਂ ਝੋਟੀਆਂ ਵਿਖਾਲਾਂਗੇ, ਨਾਲੇ ਸੱਜਰਾ ਗੱਬਣਾ, ਤੋਕੜਾ ਗੱਬਣਾ ਤੇ ਦੋ ਚਾਰ ਗਾਵਾਂ ਵਿਖਾਲਾਂਗੇ। ਤੇ ਬਾਕੀ ਪੁੱਛਦੇ ਤੇਰੇ ਵੀਰ ਜੀਆਂ ਨੂੰ ਤੇ ਕਰਦੇ ਆ ਗੱਲਬਾਤ। ਇੱਕ ਆ ਤੁਹਾਨੂੰ ਝੋਟੀ ਵਿਖਾਲਾਂਗੇ ਦੁੱਧ, ਚੰਗੇ ਦੁੱਧ ਵਾਲੀ।
14-15 ਕਿਲੋ ਵਾਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਕਿਰਪਾ ਕਲਗੀਧਰ ਪਾਤਸ਼ਾਹ ਦੀ। ਭੈਣ ਭਰਾ Pala Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਤੇ ਬਾਕੀ ਪਿੰਡ ਆਪਣਾ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਸਾਨੂੰ 4 ਕਿਲੋਮੀਟਰ ਪੈਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬਾਕੀ ਮਾਲ ਆਪਣੇ ਕੋਲ ਬਹੁਤ ਚੰਗਾ ਵਾ, ਸੂਈਆਂ ਸਵਾਈਆਂ, ਤੋਕੜਾਂ ਗੱਭਣਾਂ।
ਜੈਂਤੀਪੁਰ ਅੱਡਾ। ਠੀਕ ਹੈ।
ਬਾਕੀ ਹੁਣ ਵੀ ਮਾਲ ਆਪਣੇ ਕੋਲ ਫੇਰ ਆਇਆ ਵਾ, ਇਹ ਹੈਗਾ ਵਾ, ਉਹ ਕੱਲ ਜਾਂ ਪਰਸੋਂ ਫੇਰ ਦੁਬਾਰਾ ਵੀਡੀਓ ਹੋਰ ਪਾਵਾਂਗੇ।
ਠੀਕ ਹੈ। ਮਾਲ ਅੱਜ ਪੰਜ ਥਾਂ।
ਮਾਲ ਹੁਣ ਪੰਜ ਚਾਰ ਥਾਂ ਆਇਆ ਵਾ, ਉਹ ਟਰਾਈ ਕਰ ਲਾਂਗੇ ਚੋਗੇ ਅੱਜ ਵੀ ਤੇ ਸਵੇਰੇ ਵੀ, ਤੇ ਕੱਲ ਸ਼ਾਮਾਂ ਨੂੰ ਜਾਂ ਪਰਸੋਂ ਸਵੇਰੇ ਫੇਰ ਵੀਡੀਓ ਪਾਵਾਂਗੇ।
ਹਾਂਜੀ, ਤਸੱਲੀ ਹੋ ਜੂਗੀ।
ਤੇ ਬਾਕੀ ਸੂਇਆ ਸਵਾਇਆ ਮਾਲ ਹੈ, ਚੋ ਚਵਾਓ, ਬਹੁਤ ਹੀ ਚੰਗਾ ਮਾਲ ਆ, ਬੜਾ ਖਰਾ ਮਾਲ ਆ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਆਹ ਵੇਖੋ ਝੋਟੀ ਕਿਦਾਂ ਦੀ ਆ, ਬੰਦੇ ਦੇ ਸਿਰ ਜਿਹੜੀ ਝੋਟੀ ਆ, ਇਹ ਨਹੀਂ ਕੋਈ ਦੇਸੀ ਆ, ਉਧਰ ਦੀ ਆ।
ਠੀਕ ਹੈ ਜੀ। ਵਾਹ ਜੀ ਵਾਹ। ਉਹ ਠੀਕ ਹੈ ਜੀ।
ਕੋਈ ਬੰਦਾ ਵੀ ਕਹਿ ਦੇ ਨਾ ਇੱਧਰ ਦੀ ਆ, ਤੇ ਝੋਟੀ ਮੁਫਤ ਦੇ ਦਾਂਗੇ, 100 ਰੁਪਈਆ ਵੀ ਨਹੀਂ ਲਵਾਂਗੇ, 100 ਰੁਪਈਆ ਵੀ ਨਹੀਂ ਲਵਾਂਗੇ, ਫ੍ਰੀ ਦੇਵਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਜੇ ਕੋਈ ਬੰਦਾ ਸਾਬਤ ਕਰਦੇ ਕਹਿ ਦੇ ਵੀ ਝੋਟੀ ਇੱਧਰ ਦੀ ਆ, ਝੋਟੀ ਉੱਧਰ ਦੀ ਆ ਜੀ।
ਜੇ ਕੋਈ ਇੱਧਰ ਦੀ ਕਰੇ। ਠੀਕ ਹੈ ਜੀ।
ਤੇ ਵੇਖੋ ਥੱਬਾ ਬੰਨੀ ਫਿਰਦੀ ਆ, ਇਹ ਨਹੀਂ ਵੀ ਗੱਲਾਂ ਬਾਤਾਂ ਨਾਲ ਆਪਾਂ 20 ਕਿਲੋ ਕਹਿ ਦਈਏ, ਉਹ ਨਹੀਂ ਕਹਿਣਾ।
ਵਾਹ ਜੀ ਵਾਹ। ਹਾਂਜੀ।
ਲੀਟਰ ਦਾ ਜਿਹੜਾ ਮਿੰਤੀ ਵਾਲਾ ਵਾ ਨਾ, ਇਸ ਝੋਟੀ ਦੇ ਕੋਲ ਖੋਲ ਜੀ, ਖੋਲ।
ਹਾਂਜੀ। ਖੋਲੋ ਜੀ।
ਦੇਖੋ ਪੱਦ ਕਿੰਨਾ ਝੋਟੀ ਵੱਡੀ ਲੰਮੀ ਕਿੰਨੀ, ਚਵਾ ਪਸਮਾ ਇਦਾਂ ਦਾ ਵਾ ਵੀ ਜਿਹਨੂੰ ਨਹੀਂ ਨਾ ਜਾਂਚ ਉਹ ਵੀ ਸਿੱਖ ਲੂਗਾ, ਉਹ ਵੀ ਜਾਂਚ ਲੂ, ਇੰਨੀ ਚੰਗੀ ਝੋਟੀ ਆ।
ਵਾਹ ਜੀ ਵਾਹ। ਹਾਂਜੀ, ਉਹ ਵੀ ਜਾ ਸਿੱਖ ਲੂਗਾ।
ਭਾਵੇਂ ਕੋਈ 15 ਡੰਗ ਚੋਵੇ ਇਹਨੂੰ, ਦੁੱਧ ਤੇ ਕੋਈ 14 ਲੀਟਰ ਹੋਵੇ, 15 ਹੋਵੇ, 14 ਹੋਵੇ, 14 ਲੀਟਰ 15 ਦੁੱਧ ਆ।
ਵਾਹ ਜੀ ਵਾਹ। 14-15 ਲੀਟਰ ਦੁੱਧ ਆ।
ਬਹੁਤਾ ਚੰਗਾ ਚਵਾ ਤੇ ਬਹੁਤਾ ਚੰਗਾ ਪਸਮਾ।
ਇਹ ਸੂਆ ਕਿੰਨਵਾਂ ਆ ਗਿਆ ਜੋ?
ਸੂਆ ਐਵੇਂ ਕਹਿ ਦਈਏ ਪਹਿਲਣ ਆ, ਵੇਖਣ ਨੂੰ ਪਹਿਲਣ ਜਾਪਦੀ ਆ, ਪਰ ਹੈਗੀ ਦੂਜੇ ਨੇ, ਦੂਜੇ ਸੂਏ ਆ ਤੇ ਦੂਜੇ ਕਹਿਣੀ ਆ।
ਹਾਂਜੀ, ਦੂਜੇ ਸੂਏ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨਾਲ ਵੇਖੋ ਅੱਜ ਕੱਲ੍ਹ ਹਫਤਾ ਹੋ ਗਿਆ। ਆਹ ਕੱਟੀ ਵੇਖੋ, ਆਹ ਕੱਟੀ ਵੇਖੋ ਕਿੱਡੀ ਚੰਗੀ ਹੈ, ਆਹ ਕੱਟੀ ਵੇਖੋ ਕਿੱਡੀ ਚੰਗੀ ਹੈ।
ਕੱਟੀ ਆ ਗਈ ਮਗਰ। ਵਾਹ ਜੀ ਵਾਹ।
ਬਾਕੀ ਬਹਿ ਕੇ ਵਿਖਾਲ ਦਿਓ ਚੱਡਾ ਚੁੱਡਾ, ਕੋਈ ਸੇਵਾ ਕਰੂ ਤਾਂ ਹੋਰ 2 ਕਿਲੋ ਵਾਧੂ।
ਠੀਕ ਹੈ ਜੀ।
ਆ ਦੇਖੋ ਥੱਬਾ ਬੰਨੀ ਫਿਰਦੀ ਹੈ, ਚਵਾ ਇੰਨਾ ਪੋਲਾ ਵੀ ਜਿੱਦਾਂ ਸਬਮਰਸੀਬਲ ਮੋਟਰ ਨਹੀਂ ਹੁੰਦੀ, ਉਹ ਚੀਜ਼ ਆ, ਬਹੁਤ ਹੀ ਜ਼ਿਆਦਾ ਚੰਗੀ ਚੋਣ ਚਾਣੇ ਆ।
ਹਾਂਜੀ, ਠੀਕ ਹੈ ਜੀ। ਦੁੱਧ 14-15 ਕਿਲੋ।
ਦੁੱਧ 14 ਕਿਲੋ ਭਾਵੇਂ ਕੋਈ ਚਾਰ ਡੰਗ ਚੋਏ।
ਠੀਕ ਹੈ ਜੀ।
ਤੇ ਬਾਕੀ ਜੇ ਕੋਈ ਇੱਧਰ ਦੀ ਕਹਿ ਦੇ ਜਾਂ ਕੋਈ ਸਾਬਤ ਕਰਦੇ ਤੇ ਫਿਰ ਫ੍ਰੀ ਪੈਸੇ ਇੱਕ ਨਹੀਂ, ਫਿਰ ਫ੍ਰੀ।
ਠੀਕ ਹੈ ਜੀ। ਠੀਕ ਆ।
ਤੇ ਜੇ ਉਧਰ ਦੀ ਕੋਈ ਪੈਸੇ ਤਾਂ ਲਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਝੋਟੀ ਉਧਰ ਦੀ ਹੋਊ।
ਵਾਹ ਜੀ ਵਾਹ।
ਤੇ ਗੱਲਾਂ ਬਾਤਾਂ ਦਾ ਨਹੀਂ ਕਹਿਣਾ।
ਮੁੱਲ ਇਹਦਾ ਜਾਇਜ਼ ਹੀ ਆ, ਕੋਈ 2 ਲੱਖ ਦੀ, ਕੋਈ ਢਾਈ ਨਹੀਂ।
ਹਾਂਜੀ।
ਬਿਲਕੁਲ ਜਾਇਜ਼ ਦੇਣ ਵਾਲਾ ਮੁੱਲ ਕਰ ਦੇਣਾ ਵਾ।
ਜਾਇਜ਼ ਹੀ ਦੇਣ ਵਾਲਾ।
ਡੇਢ ਤੇ ਡੇਢ ਚੋਂ 5000 ਛੋਟ।
ਹਾਂਜੀ। 1.45।
1.45, 1.42 ਦੇ ਦਾਂਗੇ।
40 ਦੀ ਦੇ ਦਾਂਗੇ।
40 ਦੇ ਦਾਂਗੇ।
1.40 ਦੀ ਦੇ ਦਾਂਗੇ।
40 ਦੀ ਪਰ ਝੋਟੀ ਇਦਾਂ ਨਹੀਂ ਮਿਲੂਗੀ ਕਿਤੇ, ਨਾ ਕੋਈ ਦਊਗਾ ਜੀ।
ਠੀਕ ਹੈ ਜੀ।
ਜੋ ਚੀਜ਼ ਇਹ ਝੋਟੀ ਆ। ਉਹ ਘਰਾਂ 'ਚ ਫਿਰ ਤੁਰ ਕੇ ਲਈਆਂ ਵਾ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ।
ਵਾਹ ਜੀ ਵਾਹ।
ਪੂਰੀ ਫੁੱਲ ਮੈਂ ਕੱਦ ਵਜਨ ਮੈਂ।
ਚਵਾ ਇਦਾਂ ਦਾ ਵੀ ਜਿੱਦਾਂ ਕਿਤੇ ਸਮਰਸੀਬਲ ਮੋਟਰ ਹੁੰਦੀ ਆ।
ਠੀਕ ਹੈ ਜੀ। ਆਹ ਕੱਟੀ ਬਾਕੀ ਮਗਰ।
ਹਾਓ ਕੱਟੀ ਜੇ ਮਗਰ ਜੀ।
ਠੀਕ ਹੈ ਜੀ।
ਖੋਲੋ।
ਆਹ ਪਹਿਲਾਂ ਝੋਟੀ ਜੇ ਥੱਲੇ।
ਆਹ ਆਪਣੇ ਕੋਲ ਪਹਿਲਾਂ ਕੱਟੀ ਅੱਜ ਹੀ ਆਈ ਆ, ਅੱਜ
ਅੱਜ ਹੀ ਆਈ ਆ।
ਤੇ ਰਾਤ ਦੀ ਸੂਈ ਜੇ,
ਹੀ ਆਈ ਆ। ਤੋੜਦੇ ਆ।
ਰਾਤ ਦੀ ਸੂਈ ਜੇ।
ਰਾਤ ਦੀ ਸੂਈ ਆ।
ਹਾਂਜੀ, ਬੋਲਾ ਜੇ।
ਹਾਂਜੀ, ਆਪਣੇ ਕੋਲ ਅੱਜ ਹੀ ਆਈ ਆ। ਬਾਕੀ ਸੀਲ ਠੰਡੀ ਬੜੀ ਆ, ਚਵਾ ਪਸਮਾ ਬੜਾ ਵਾ।
ਠੀਕ ਹੈ ਜੀ। ਠੀਕ ਆ।
ਬੱਚਾ ਲਾ ਕੇ ਹੁਣੇ ਵਿਖਾ ਦਿੰਦੇ ਆ। ਬੱਚਾ ਤੇ ਪਹਿਲਾ ਸੂਆ ਜੀ,
ਇਹ ਪਹਿਲਾ ਸੂਆ ਆ ਗਿਆ। ਪਹਿਲਾ ਸੂਆ, ਰਾਤ ਦੀ ਸੂਈ ਇਹਦੇ ਬੋਲੇ ਤੇ।
ਤੇ ਇਹਨੂੰ ਪਤਾ ਨਹੀਂ ਵੀ ਮੈਂ ਪਹਿਲਣ ਆ ਨਾ।
ਠੀਕ ਆ।
ਸੀਲ ਠੰਡੀ ਫੁੱਲ।
ਤੇ ਰਾਤ ਡਰਦੀ ਜੇ ਉੱਪਰ।
ਲੈ ਮਗਰ ਇਹਦੇ ਕੱਟੀ ਆ।
ਤੇ ਮਗਰ ਬੱਚਾ ਕੀ ਆ ਗਿਆ ਜੋ? ਠੀਕ ਹੈ, ਦੋਵਾਂ ਦੇ ਮਗਰ ਕੱਟੀਆਂ ਆ ਗਈਆਂ।
ਕੱਟਾ ਕੱਟੀ ਆ, ਕੱਟੀ ਉਹ ਭਰਾ ਕੱਟੀ ਇਹਦੀ ਵੀ
ਕੱਟੀ।
ਕੱਟਾ ਆ ਕੱਟੀ।
ਕੱਟੀ, ਕੱਟੀ ਆ ਕੱਟਾ ਇਹਦੀ ਵੀ
ਠੀਕ ਹੈ ਜੀ।
ਇਹਦੀ ਕੱਟੀ।
ਕੱਟੀ ਆ।
ਲਾ ਦਿਓ ਬੱਚਾ, ਲਾ ਦਿਓ ਫਿਰ।
ਹਾਂ,
ਲੈ ਵੀ ਬੱਚਾ ਛੱਡ ਦੇ ਹੁਣ।
ਲਾਓ ਬੱਚਾ ਜੀ।
ਵੇਖੀ ਥਾਣ ਕੱਟੀ।
ਆਹ ਵੇਖੋ ਤਾਜੀ ਕੱਟੀ ਇਹਦੀ,
ਇਹ ਬਿਲਕੁਲ ਤਾਜ਼ੀ ਹੈਗੇ ਆ।
ਇਹ ਰੱਸੀ ਵੀ ਨਹੀਂ ਪਈ ਇਹਨੂੰ।
ਲਾ ਦੇ ਬੱਚਾ।
ਲਾਓ ਬੱਚਾ।
ਆਹ ਵੇਖੋ ਬੱਚਾ ਇਹਦਾ ਲਾ ਕੇ ਮੈਂ ਧਾਰਾ ਮਕਾ ਮਾਰ ਕੇ ਦੋ ਵਿਖਾ ਦੇਣਾ ਵਾ।
ਮਾਰ ਦੋ, ਮਾਰ ਦੋ, ਮਾਰ ਦੋ, ਧਾਰਾਂ ਮਾਰ ਦੋ ਜੀ।
ਇਹਦਾ ਵਿਖਾ ਦਿੰਦੇ ਆ, ਉਹਦਾ ਵਿਖਾ ਦਿੰਦੇ ਆ।
ਠੀਕ ਹੈ, ਵਿਖਾ ਦਿਓ, ਦੋਵਾਂ ਦਾ ਵਿਖਾ ਦਿਓ।
ਨਹੀਂ ਵਿਖਾ ਦੇ ਬੱਚਾ ਇਹਨੂੰ। ਆਹ ਵੇਖੋ ਚਵਾ ਤੇ ਪਸਮਾ ਚੋ ਹੀ ਦਿੰਦੇ ਹੁਣ। ਜਿਆਦਾ ਚੰਗੀ ਝੋਟੀ, ਜਿਆਦਾ ਚੰਗੀ ਸਪੈਸ਼ਲ ਆ।
ਠੀਕ ਹੈ,
ਇਹ ਲਾ ਦੇ ਬੱਚਾ ਉਹਨੂੰ ਆਉਂਦਾ ਹੋਵੇ ਵੇ।
ਲਾ ਦਿਓ ਬੱਚੇ, ਦੋਵਾਂ ਨੂੰ ਲਾ ਦਿਓ।
ਆਹ ਉਹਦੇ ਮੱਥੇ ਤੇ ਆਹ ਸੀਲ ਬੜੀ ਹੈ ਕੱਟੀ ਪਹਿਲਾਂ ਹੀ। ਹਾਂ, ਇਦਾਂ ਬਹਿ ਜਾਓ। ਉਹ ਕੱਟੀਏ।
ਲੱਗ ਗਿਆ ਬੱਚਾ।
ਆਹ ਵੇਖੋ।
ਬਸ ਮੈਂ ਦੋ।
ਹੁਣ ਕਿਹੜੀ ਸੰਧੂ ਦਾ ਸੀਲ ਬੜੀ, ਭਾਵੇਂ ਏਦਾਂ ਬੱਚੇ ਭਾਵੇਂ ਏਦਾਂ ਚੋਲੋ।
ਇਹਨੂੰ ਪਤਾ ਨਹੀਂ ਪਹਿਲੇ ਇਹਦੇ ਚੱਲੀ ਪਰਿਓ।
ਠੀਕ ਹੈ ਜੀ। ਬੱਚਾ ਇੱਧਰ ਵੀ ਲਾਇਆ, ਬੱਚਾ ਇੱਥੇ ਵੀ ਇਹਨੂੰ ਵੀ ਲੱਗਾ, ਝੋਟੀ ਇੱਕ ਨੰਬਰ ਵਾਲੀ ਨੂੰ ਵੀ।
ਮੈਂ ਤੁਹਾਨੂੰ ਮੈਂ ਮਾਰ ਦੇਣਾ,
ਪਸਮਾਈ ਜੋ।
ਹਾਂ, ਤੇ ਠੰਡੀ ਜੇ
ਖੋਲੋ, ਬੰਦੋ ਬੱਚਾ।
ਸੀਲ ਨਹੀਂ ਆ, ਭਾਵੇਂ ਧਾਰ ਦੇ ਤੋਲਾ ਇਹਨੂੰ।
ਠੀਕ ਹੈ ਜੀ। ਇਹ ਆ ਵੀ ਪਹਿਲਾਂ ਨਾ ਰਾਤ ਦੀ ਸੂਈ, ਕਿਤੇ ਓਲਦਾ ਨਹੀਂ ਮਾਸਾ ਪਤਾ ਵੀ ਜਾਂ ਕਿਤੇ ਲੱਤ ਬੁੱਲਣੀ ਆ ਜਾਂ ਕਿਤੇ ਓਲ ਕਰਨਾ ਹੈ।
ਧਾਰ ਦੀ ਬੜੀ ਮੈਂ ਇਹਨਾਂ ਨੂੰ ਪਤਾ ਹੀ ਨਹੀਂ ਮੈਂ ਪਹਿਲਾਂ ਆ ਤੇ ਇਹਨੂੰ ਪਤਾ ਹੀ ਨਹੀਂ ਮੈਂ ਪਹਿਲਾਂ ਆ।
ਲਾ ਤਾ ਨਾ ਬੱਚਾ ਵਿਖਾ ਦੇ ਸਾਨੂੰ ਫਿਰ ਪਰੇ ਮਰ ਛੱਡੀ ਉਧਰੋਂ। ਆ ਵੇਖੋ ਜੀ, ਬੱਚਾ ਲੱਗ ਗਿਆ। ਵੇਖੋ ਝੋਟੀ ਦਾ ਪਸਮ।
ਉਹ ਪੱਲਾ ਬੱਚਾ ਫੜਿਓ।
ਆ ਵੇਖੋ, ਆ ਵੇਖੋ, ਆ ਵੇਖੋ ਥਣ ਕਿੱਦਾਂ ਰੁਕ ਰੁਕ ਝੋਟੀ ਨੂੰ ਬਣਾਇਆ ਵਾ। ਚਵਾ ਇਦਾਂ ਦਾ ਵਾ,
ਵਾਹ ਜੀ ਵਾਹ।
ਬਹੁਤ ਜ਼ਿਆਦਾ ਚੋਣ ਚੰਗੀ ਆ। ਇਹਨੂੰ ਪਤਾ ਨਹੀਂ ਵੀ ਮੈਂ ਪਹਿਲਣ ਆ। ਆ ਵੇਖੋ, ਵਿਖਾ ਦੇ ਸਾਨੂੰ, ਵਿਖਾ ਦੇ ਸਾਨੂੰ, ਵਿਖਾ ਦੇ ਸਾਨੂੰ, ਵਿਖਾ ਦੇ ਇਹਨੂੰ।
ਠੀਕ ਹੈ ਜੀ।
ਤੇ ਦਸੀਏ ਰੇਟ ਇਹਦਾ, ਇਹਦਾ ਰੇਟ ਦੱਸਿਆ ਨਹੀਂ 2 ਨੰਬਰ ਦਾ।
ਇਹਦਾ ਰੇਟ ਜਿਹੜਾ ਵਾ ਨਾ, ਕੋਈ 75 ਨਹੀਂ, ਕੋਈ 80 ਨਹੀਂ, 70 ਤੇ 70 ਚੋਂ ਦੋ ਛੱਡ ਦਾਂਗੇ, 68,000 ਹੀ ਦੇਵਾਂਗੇ।
ਹਾਂਜੀ। 68,000 ਦੀ।
68,000 ਝੋਟੀ ਦੇਵਾਂਗੇ। ਪਹਿਲਾਂ ਕੱਟੀ ਜੇ, ਰਾਤ ਦੀ ਸੂਈ, ਕੱਲ ਦੀ ਸੂਈ ਆ ਤੇ ਅੱਜ ਹੀ ਆਪਣੇ ਕੋਲ ਆਈ ਆ।
ਠੀਕ ਹੈ। ਠੀਕ ਹੈ ਜੀ।
ਬਾਕੀ ਬੋਲਾ ਵਾ ਥੱਲੇ ਆ ਜੀ। ਆਹ ਵੇਖੋ, ਆਹ ਵੀ ਆ ਗਈ ਜੀ, ਆਹ ਵੀ ਪਸੰਦ, ਹਾਂ ਵੀ ਪਸੰਦ ਜੀ।
ਪਸਮਾਈ ਹੈ ਵੀ।
ਆਹ ਵੇਖੋ,
ਪਤਾ ਚੰਗਾ ਹੈ ਚਵਾ ਬੜਾ।
ਆਹ ਵੇਖੋ, ਵੇਖੋ ਮੈਂ ਦਾ ਚਵਾ ਵੇਖੋ, ਵੇਖੋ ਥਣ ਕਿੱਦਾਂ ਕੱਢਿਆ ਮੈਂ ਨੇ, ਐ ਲੋਕ ਵੀ ਝੋਟੀ ਥਣ ਕੱਢਿਆ ਵਾ। ਇਹ ਥੋੜਾ ਗੱਲ ਹੈ, ਕੋਈ ਵੀ ਕੋਈ ਬਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਆਹ ਵੇਖੋ, ਆਹ ਵੇਖੋ, ਇੰਨੀ ਚੰਗੀ ਚਵਾਈ ਆ।
ਚੱਡਾ ਹੈਗਾ ਦਾ ਚੌੜ ਸਵੇ ਮਗਰੋਂ।
ਵਾਹ ਜੀ ਵਾਹ, ਚਵਾ ਤੇ ਕਮਾਲ ਦਾ ਲੱਗਾ ਦੋਵਾਂ ਨੂੰ ਇੱਕ ਦੂਜੇ ਦੇ ਤਾਂ ਤੋਂ ਤਾਂ ਆ।
ਵੇਖੋ ਚੋਣੀਆਂ ਦੇ ਬਾਲਟੀ ਜੀ। ਆਹ ਵੇਖੋ,
ਚੱਲ ਬਸ ਕਰੋ, ਕੋਈ ਨਹੀਂ। ਠੀਕ ਹੈ ਜੀ।
ਜੇ ਅਸਾਂ ਵਿਖਾ ਦੋ ਮੈਨੂੰ। ਆ ਵੇਖੋ ਜੀ, ਕੋਈ ਬਾਈ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਕੋਈ ਭੂਰ ਨਹੀਂ, ਛਟਾ ਨਹੀਂ। ਵੇਖੋ ਗਾਈਆਂ ਅੱਗੇ ਚੱਡਾ ਲੱਗਾ ਝੋਟੀ ਨੂੰ।
ਠੀਕ ਹੈ ਜੀ। ਦੱਸੀਏ ਤਿੰਨ ਨੰਬਰ ਵਾਲੀ ਬਾਰੇ।
3 ਨੰਬਰ ਦੀ ਝੋਟੀ ਜਿਹੜੀ ਹੈ ਨਾ,
ਇਹਦਾ ਮੁੱਲ ਪਾਇਆ 68,000 2 ਨੰਬਰ ਦਾ, ਹਨਾ?
ਇਹਦਾ 68,000 ਪਾਇਆ ਵਾ, ਉਹ 42 ਤੋਂ 40 ਕਰਤਾ, 140 ਕਰਤਾ।
ਠੀਕ ਆ। 1.40 ਕਰਤਾ ਦਾ। ਹਾਂਜੀ।
ਆਹ ਕੱਟੀ ਜਿਹੜੀ ਬਹੁਤ ਸੀਲ, ਏਦਾਂ ਥੱਲੇ ਆਖਦੇ ਵੀ ਪਸਮਾ ਕੇ ਫਾਲ ਦਿੰਦੇ ਆ।
ਠੀਕ ਹੈ ਜੀ।
ਇਹਨੂੰ ਸੂਈ ਨੂੰ ਹੋ ਗਏ 15 ਤੋਂ 16 ਦਿਨ, 20 ਦਿਨਾਂ ਤੋਂ ਅੰਦਰ ਹੋਊਗੀ, ਮਹੀਨਾ ਨਹੀਂ ਹੋਊਗਾ।
15 ਤੋਂ 16 ਦਿਨ। ਪਹਿਲਾ ਸੂਆ ਆ ਗਿਆ।
ਪਹਿਲਾ ਸੂਆ, ਬੱਚਾ ਇਹਦਾ ਮਰ ਗਿਆ।
ਬੱਚਾ ਨਹੀਂ, ਬੱਚਿਆਂ ਬਗੈਰ ਆ।
ਸੀਲ ਇੰਨੀ ਆ, ਦੁੱਧ ਵੀ 8 ਕਿਲੋ ਆ।
ਠੀਕ ਹੈ ਜੀ।
ਠੰਡਾ ਕਰਕੇ ਲੀਟਰ ਦਾ ਜਿਹੜਾ ਪਾਣੀ ਵਰਗਾ ਮਿਲਣਾ, ਤੇ ਹੁਣੇ ਹੀ ਭਾਲਾ ਪਾ ਦਿਓ ਤੇ ਹੁਣੇ ਹੀ ਪਸਮ ਪਊਗੀ।
ਠੀਕ ਹੈ ਜੀ।
ਵਾਪਸ ਮਾ ਇੱਕ ਨੰਬਰ ਵਾ।
ਤੇ ਜੇ ਕਹੋ ਤੇ ਪਸਮਾ ਕੇ ਵਿਖਾ ਦਿਓ, ਜਿੱਦਾਂ ਚੋਨੇ ਦੱਸ ਦੇਣੇ ਹੋਣੀ।
ਕੋਈ ਗੱਲ ਹੀ ਨਹੀਂ ਕਿ ਜਿਹੜੇ ਵੀਰ ਨੇ।
ਮੈਂ ਜਿਹਨੂੰ ਵਿਖਾਲ ਦੇ, ਮੈਂ ਤੂੰ ਖੋਲ ਖਵਾ ਦੇਣਾ। ਮੈਂ ਦੂਜੀ ਹੈਂ, ਮੈਂ ਤੂੰ ਵਿਖਾਲ ਦੇ ਭਾਲਾ ਪਾ ਕੇ, ਚੱਲ ਪਾਲਾ ਮਸਾ
ਹਾਂਜੀ। ਵਿਖਾਲਦੇ ਆ।
ਵਿਖਾਲ ਦੇ, ਮੈਂ ਹੁਣੇ ਖੋਲ ਕੇ ਭਾਦੀ ਵਿਖਾਲ ਦੇਣਾ। ਜਦੋਂ ਭਾਲਾ ਪਾ ਕੇ।
ਚਲੋ ਵਿਖਾਲ ਦੋ, ਵਿਖਾਲਣੀ ਫਿਰ। ਇਹਦਾ ਰੇਟ ਦੱਸ ਦਈਏ।
ਇਹਦਾ ਰੇਟ ਜਿਹੜਾ ਵਾ, ਮੁੱਲ ਭਾਵੇਂ 70 ਕਰੀਏ, 75 ਕਰੀਏ, ਹਾਂ ਨਾ 66,000 ਹੀ ਦੇਣੀ ਆ, 65 ਹੀ ਦੇ ਦਾਂਗੇ।
ਹਾਂਜੀ। 65,000 ਦੀ ਕਰਦੀ ਪੂਰੀ। 65 ਦੀ, ਚਲੋ ਠੀਕ।
ਹਾਂ, ਭਾੜਾ ਪਾ ਕੇ ਹੁਣ ਬੱਚਾ ਵਿਖਾਲ ਦੇਣੇ ਆ।
ਵਿਖਾਲ ਦੋ।
ਜਿਹੜਾ ਦੇ ਬੱਚਾ ਆਪਣੇ ਆ ਗਿਆ ਭਾੜਾ ਆਹ ਤੋਕੜ ਗੱਭਣ ਜੀ।
ਇਹ ਤੋਕੜੇ ਗੱਭਣ ਆ ਗਈ ਗਾੜੀ।
ਇਹ 6 ਮਹੀਨੇ ਦੀ ਗੱਭਣ ਆ,
6 ਮਹੀਨਿਆਂ ਦੀ ਗੱਭਣ ਆ ਗਈ।
ਇਹ 6 ਮਹੀਨੇ ਦੀ ਗੱਭਣ ਆ
6 ਮਹੀਨਿਆਂ ਦੀ ਗੱਭਣ ਆ।
ਤੇ 6 ਕਿਲੋ ਦੁੱਧ ਹੋਊ ਜਾਂ 7 ਜਾਂ 6, ਛੇਆਂ ਤੋਂ ਮਾਸਾ ਵਾਧੂ ਘੱਟ ਹੋਊਗਾ।
6 ਜਾਂ 7 ਕਿਲੋ ਦੁੱਧ। ਠੀਕ ਹੈ ਜੀ।
ਤੇ ਬਾਕੀ ਝੋਟੀ ਵੇਖੋ, ਨੀਲੀ ਦੀ ਝੋਟੀ ਜੇ, ਵੱਡੀ ਜੇ,
ਹਾਂਜੀ।
ਨੀਲੀ ਦੀ ਝੋਟੀ ਜੇ, ਵੱਡੀ ਜੇ। ਉਹਨੇ ਭਾਊ ਨੇ 1,35,000 ਦੀ ਤਾਜੀ ਐਰਕਾ ਲਈ ਆ। ਵੇਖੋ ਝੋਟੀ, ਇਹ ਨਹੀਂ ਵੀ ਜਾਂ ਉਹੋ ਜੀ ਅਚਵਾ ਪਸਮਾ।
ਠੀਕ ਹੈ ਜੀ। 6 ਮਹੀਨਿਆਂ ਦੀ ਗੱਭਣ ਦੇ ਦੁੱਧ 6 ਕਿਲੋ।
ਬਾਹਰ ਦਾ ਕਿੱਥੇ ਆ?
ਲੈ ਆਓ ਜੀ, ਪਸਮਾਓ ਜੀ।
ਆ ਵੇਖੋ।
ਇਹ ਪਸਮਾਉਣੀ ਪਹਿਲਾਂ
ਆਹ ਪਸਮਾ ਗਈ
ਆ ਵੇਖੋ ਕਿੱਦਾਂ ਮਿਲਦੀ
ਪਸਮਾ ਲਓ, ਇਹੋ ਪਸਮਾ ਲਓ।
ਏਦਾਂ ਚੋਈ ਦੀ ਜੀ,
ਆ ਸੀ ਨਹੀਂ ਆ।
ਠੀਕ ਹੈ ਜੀ।
ਮਸਾ ਆਟਾ ਜੋ ਮਰਜ਼ੀ ਪਾ ਲਓ ਭਾਵੇਂ।
ਭਾੜਾ ਪੈ ਗਿਆ, ਆਟਾ ਜੋ ਮਰਜ਼ੀ ਪਾ ਲਓ।
ਏਦਾਂ ਚੋਈ ਦੀ ਜੇ, ਏਦਾਂ ਜਾਇਆ ਇਹਨੂੰ।
ਇਹ ਲੱਗ ਨਹੀਂ ਆ ਉਦਾਂ ਨਾ ਭਜਾਈ।
ਲੱਤ ਨਹੀਂ ਮਾਰਨੀ ਆ, ਚੱਲ ਤੇ ਲੱਗ ਪਈ ਆ।
ਆਹ ਰੱਸੀ ਰੱਸੀ ਨਹੀਂ ਕੱਸਣੀ ਇਦਾਂ ਹੀ।
ਠੀਕ ਹੈ ਜੀ।
ਜਿੱਥੋਂ ਲਈ ਉਹ ਸਾਰੀਆਂ ਨਹੀਂ ਚੋਂਦੇ ਇਦਾਂ ਹੀ, ਲੱਤ ਨਹੀਂ ਮਾਰਨੀ ਇਹਨੇ, ਏਦਾਂ ਹੀ ਬਸ
ਠੀਕ ਆ। ਇਹ ਆ ਵੀ ਢਿੱਲੀ ਜੀ ਮਾੜੀ ਬਾਤ ਨਹੀਂ ਵੀ
ਬਣੇ ਰਹਿ
ਇਹੋ ਇਹੋ ਕੁਛ, ਬਸ ਇਹੋ ਕੁਛ ਇਦਾਂ ਚੋਣੀ ਆ।
ਮੈਂ ਨੂੰ ਬਾਹ ਹੋਵੇ ਪਾਈ ਆ।
ਕੋਈ ਇਹਨੂੰ
ਇਦਾਂ ਨਹੀਂ ਪਸਮਣਾ, ਕੋਈ ਟੀਕਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਠੀਕ ਹੈ ਜੀ।
ਪਹਿਲਾਂ ਕੱਟੀ ਜੇ। ਚਲੋ ਪਸਮਣ ਦੋ। ਆਹ ਵੇਖੋ ਤੁਸੀਂ, ਆਹ ਵਿਖਾ ਲਈ ਨਾ ਖੋਲ ਕੇ।
ਹਾਂਜੀ।
ਆਹ ਵੇਖੋ, ਇਹ ਵੱਡੀ ਝੋਟੀ ਆ ਵੀ ਨਿੱਕੀ ਨਹੀਂ ਕਿ ਤੁਸੀਂ ਵੇਖ ਲਈ, ਬਹੁਤ ਜ਼ਿਆਦਾ ਚੰਗੀ ਝੋਟੀ ਆ।
ਤੇ ਇਹਦਾ ਦੱਸੀਏ ਰੇਟ? ਹਾਂਜੀ।
ਚਵਾ ਪਸਮਾ ਕੋ ਥਾਂ 'ਚ ਭੂਰ ਹੋਵੇ, ਛੱਟਾ ਹੋਵੇ, ਕੋਈ ਡੋਕਾ ਘੱਟ ਵੱਧ ਹੋਵੇ ਤਾਂ ਮੈਂ ਸਾਡੀ ਤਸੱਲੀ ਕਰਕੇ ਘੋੜੇ ਬਾਜ਼ਾਰ ਡਣਕਾ ਕੇ ਤੇ ਗਾੜ ਦਾ ਗਾੜ, ਪਛਾੜ ਦਾ ਪਛਾੜ, ਤੋਕੜ ਗੱਭਣ 6 ਮਹੀਨੇ ਦੀ ਗੱਭਣ, ਜੇ ਦੁੱਧ 6 ਹੋਵੇ, 7 ਹੋਵੇ, 8 ਵੀ ਹੈਗਾ।
ਹਾਂਜੀ। ਠੀਕ ਹੈ ਜੀ। ਠੀਕ ਆ। ਕਿੰਨੇ ਚਿਰ ਦੀ ਗੱਭਣ ਦੱਸਿਆ ਤੇ ਕਿੰਨਾ ਦੁੱਧ ਦੱਸਿਆ ਜੋ? 6-7 ਕਿਲੋ ਦੁੱਧ, 6 ਮਹੀਨੇ ਗੱਭਣ।
ਤੇ ਮੁੱਲ ਦਾ ਭਾਵੇਂ ਕਰ ਦਿਓ 90 ਕਰ ਦਿਓ, 85 ਕਰ ਦਿਓ, ਕੋਈ ਫਾਇਦਾ ਨਹੀਂ।
ਹਾਂਜੀ।
ਇਹਦਾ ਮੁੱਲ ਬਿਲਕੁਲ ਦੇਣ ਵਾਲਾ ਕਰ ਦੇਣਾ ਵਾ।
ਠੀਕ ਆ।
ਹਾਂ ਨਾ ਤੇ ਝੋਟੀ 70 ਦੀ ਦੇਣੀ ਆ, ਪਰ ਝੋਟੀ ਵੇਖ ਲਓ ਕਿਦਾਂ ਦੀ ਆ।
70,000 ਦੀ। ਠੀਕ ਹੈ ਜੀ।
70,000 ਦੀ ਝੋਟੀ ਦੇਵਾਂਗੇ, 6 ਮਹੀਨੇ ਦੀ ਗੱਭਣ ਆ।
ਠੀਕ ਹੈ ਜੀ।
ਆਹ ਪਸਮ ਠੀਕ ਹੈ।
ਤੇ ਉਹ ਵੇਖ ਲਓ ਪਸਮ ਵੀ ਜੋ ਵੀ, ਉਹ ਵੇਖ ਲਓ ਵੇਖੜੀ ਸੀ ਪਸਮੀ ਫੁੱਟ ਵਿਗੜੀ ਛੇਤੀ ਆ।
ਪਸਮਾਈ
ਪਸਮ ਦੀ ਬੜੀ ਸਿੱਧੇ ਹੱਥ ਨਾਲ
ਵਿਖਾ ਦੇ ਪਰ ਤੁਹਾਨੂੰ 2 ਮਿੰਟ ਬਹਿ ਕੇ
ਮਾਰੋ। ਆਹ ਵੇਖੋ, ਇਦਾਂ ਹੀ ਵਾਲੂ ਪਾ ਕੇ, ਗੱਲ ਹੀ ਕੋਈ ਨਹੀਂ।
ਥੱਲੇ ਬਹਿ ਕੇ ਖਾ ਲਓ ਜੀ। ਤਾਂ ਸਾਰੇ ਵੇਖ ਲੈ, ਪਸਮਾ ਦੇ ਵਿਖਾ ਦੇ
ਆਹ
ਮਾਰ ਦੋ ਧਾਰਾਂ ਦੂਜੇ ਚ ਮਗਰ ਜੀ।
ਆਪੇ ਅਗਲੇ ਬੰਦੇ ਨੂੰ ਵਿਖਾ ਦੇ।
ਫੇਰ ਬੜੀ ਭਾਵੇਂ ਨੂੰ ਮਿੰਟ ਮਿੰਟ ਤੇ ਚਲੋ।
ਐ ਨੂੰ ਵਿਖਾ ਦੇ,
ਠੀਕ ਹੈ ਜੀ। ਛੱਡਿਓ ਥਾਂ, ਛੱਡ ਦੋ।
ਵੇ ਥਾਣ ਕੱਢਿਆ।
ਐ ਨੂੰ ਵਿਖਾ ਦੇ ਉਰਲੇ ਵੀ, ਉਰਲੇ ਵੀ।
ਠੀਕ ਹੈ ਜੀ। ਦੱਸੀਏ ਗਏ ਗਾਂ ਕੀ ਵਾਲੀ?
ਆਹ ਵੱਛੀ ਆ, 7 ਮਹੀਨੇ ਹੋ ਗਏ ਆ, 7 ਮਹੀਨੇ ਦੀ ਗੱਭਣ ਆ ਇਹ।
7 ਮਹੀਨੇ ਹੋ ਗਏ। ਠੀਕ ਆ।
ਤੇ ਇਹਦੇ ਕੋਲ 5 ਕਿਲੋ ਦੁੱਧ ਆ ਪੱਕਾ।
7 ਮਹੀਨਿਆਂ ਦੀ ਗੱਭਣ ਤੇ 5 ਕਿਲੋ ਦੁੱਧ।
ਤੇ ਜਾਤ ਨਸਲ ਤੇ ਵੇਖੋ ਕਿੱਡੀ ਸਾਫ ਆ,
ਹਾਂਜੀ।
ਬਰੀਡ ਵੇਖੋ ਕਿੱਡੀ ਚੰਗੀ ਆ।
ਠੀਕ ਹੈ ਜੀ।
ਕੱਦ ਪੱਧਰਾ ਛੋਟਾ ਵਾ, ਪਰ ਥੱਲਾ ਵੇਖੋ ਇਹਦਾ ਵੀ ਵੱਡੀਆਂ ਗਾਈਆਂ ਪਰਾਂ ਕਰੂਗੀ।
ਹਾਂਜੀ।
ਜਿੰਨਾ ਹਰ ਘਰ ਵਾਲੇ ਦੁੱਧ ਨੇ ਕਹਿਣਾ ਕੱਢਿਆ ਇਹਨੇ ਤੇ ਉਹਨਾਂ ਦੁੱਧ ਨਹੀਂ ਦੱਸੀ ਜੇ ਕਿਸੇ ਨੇ ਮੰਨਣਾ ਨਹੀਂ ਤਾਂ ਅਸੀਂ ਨਾ ਦੱਸਾਂਗੇ।
ਹਾਂਜੀ। ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ ਵੱਛੀ, ਜ਼ਿਆਦਾ ਦੇ ਕਰਤੂਤ ਵਾਲੀ ਆ ਵੀ ਬਹੁਤੇ ਜ਼ਿਆਦਾ ਵੱਡੇ ਕੱਦਾਂ ਦੀ ਨਹੀਂ ਗੱਲ ਵੀ ਹੁੰਦੀ, ਜਾਤਾਂ ਨਸਲਾਂ ਦੁੱਧ ਹੁੰਦਾ ਵਾ।
ਹਾਂਜੀ।
ਵੇਖੋ ਸੱਜਣਾ ਜਿੰਨਾ ਚੱਡਾ ਹੁਣ ਲਈ ਜਾਂਦੀ।
ਇਹ ਸੱਤਾਂ ਦੀ ਕਿ ਅੱਠਾਂ ਦੀ ਗੱਭਣ ਦੱਸਿਆ ਜੋ?
ਇਹ ਸੱਤਾਂ ਦੀ ਸੱਤਾਂ
ਸੱਤਾਂ ਦੀ ਗੱਭਣ ਤੇ 5 ਕਿਲੋ ਦੁੱਧ।
ਤਸੱਲੀ ਕਰੇ, ਕੋਈ ਚੈੱਕ ਕਰਾਵੇ, ਬਾਜ਼ਾਰ ਟੰਗਾ ਕੇ ਖੜੇ।
ਠੀਕ ਹੈ ਜੀ। ਠੀਕ ਹੈ ਜੀ। ਪਹਿਲੇ ਪਹਿਲੇ ਸੂਏ ਸੂਈ, ਦੂਜੇ ਗਾੜੀ ਸੁਣਾ?
ਪਹਿਲੇ ਸੂਏ ਸੂਈ ਆ, ਦੂਜੇ ਗਾੜੀ ਸੂਣੀ ਆ।
ਪਹਿਲੇ ਸੂਏ ਸੂਈ, ਦੂਜੇ ਗਾੜੀ ਸੁਣਾ।
ਤੇ ਸੇਲ ਠੰਡੀ ਆ ਪੂਰੀ ਇਦਾਂ ਹੀ, ਇਹ ਨੀ ਵੀ ਜਾਂ ਕੋਈ ਲੱਤ ਮਾਰਨੀ ਨੇ।
ਠੀਕ ਹੈ ਜੀ।
ਆ ਲਓ, ਇਦਾਂ ਬਹਿ ਜਾਓ, ਭਾਵੇਂ ਅੱਗੋਂ ਦੀ ਬਹਿ ਜਾਓ, ਪਿੱਛੋਂ ਦੀ ਬਹਿ ਜਾਓ।
ਠੀਕ ਹੈ। ਦਸੀਏ ਰੇਟ?
ਇਹਦਾ ਰੇਟ ਬਹੁਤਾ ਨਹੀਂ, ਕੋਈ 35 ਦੀ, ਕੋਈ 40 ਦੀ, 30,000 ਦੇ ਦਾਂਗੇ ਤੇ 30 ਚੋਂ ਵੀ 500 ਛੋਟ ਕਰ ਦਾਂਗੇ, 28 ਦੇ ਦਾਂਗੇ ਜੀ।
ਹਾਂਜੀ। 28 ਦੀ ਕਰਦੀ। ਠੀਕ ਹੈ ਜੀ।
28,000 ਦੀ ਵੱਛੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਇੱਕ ਆਪਣੇ ਕੋਲ ਵੱਛੀ ਆਈ ਬਹੁਤ ਚੰਗੀ ਅੱਜ, ਜੇ ਤੇ ਖਾਲਾ ਗੱਲ ਨੂੰ ਉਹ 3.5 ਮਹੀਨੇ ਦੀ ਗੱਭਣ ਹੈ ਤੇ 16 ਲੀਟਰ ਦੁੱਧ ਦੋਂਦੀ ਆ।
ਠੀਕ ਆ। ਹਾਂਜੀ। ਦੋਂਦੀ ਪਹਿਲੇ ਸੂਏ।
16 ਲੀਟਰ ਦੁੱਧ, ਡੱਬੀ ਨਕਸ਼ਾ ਹੀ ਆ।
ਠੀਕ ਆ।
ਜੇ ਤਾਜ਼ੀ ਹੋਵੇ ਤੇ ਉਹ ਵੱਛੀ ਹੈਗੀ 1.25 ਲੱਖ ਦੀ, ਤੇ ਉਹਦਾ ਮੁੱਲ ਜਾਇਜ਼ ਹੀ ਆ।
ਠੀਕ ਹੈ ਜੀ। ਠੀਕ ਆ।
ਕੱਲ ਸ਼ਾਮਾਂ ਨੂੰ ਤੇ ਜਾਂ ਪਰਸੋਂ ਸਵੇਰੇ ਵੀਡੀਓ ਉਹਦੀ ਪਾਵਾਂਗੇ,
ਦੋਂਦੀ ਵੱਛੀ ਆ ਤੇ 16 ਕਿਲੋ ਦੁੱਧ। ਠੀਕ ਹੈ ਜੀ। ਉਹ ਕੱਲ ਨੂੰ ਫੇਰ ਪਾ ਦਾਂਗੇ।
ਕੱਲ ਨੂੰ ਪਾ ਦਾਂਗੇ।
ਠੀਕ।
ਨਾਲ ਮਈਆਂ ਤਿੰਨ ਗਾਈਆਂ ਅੱਜ ਤੇ ਨਾਲ ਇੱਕ ਉਹ ਵੈੜ, ਚਾਰ ਕੁ ਥਾਂ ਮਾਲ ਆਇਆ ਵਾ, ਉਹਨਾਂ ਦੀ ਵੀਡੀਓ ਕੱਲ ਨੂੰ ਫੇਰ ਪਾਵਾਂਗੇ ਸ਼ਾਮਾਂ ਨੂੰ।
ਠੀਕ ਆ। ਠੀਕ। ਹਾਂਜੀ।
ਇਹ ਕਿੱਦਾਂ ਜੋ?
ਇਹ ਵੱਛੀ ਜਿਹੜੀ ਬੱਚੇ ਬੁੱਚੇ ਤੋਂ ਬਿਨਾਂ ਹੱਥ ਲਿਆ ਸੀ ਦੁੱਧ ਇੰਨਾ ਕੀ ਆ, 5.5 6, 5.5 6 ਪਹਿਲੇ ਸੂਏ ਆ।
ਹੱਥ ਲਿਆ। ਠੀਕ ਹੈ ਜੀ, ਠੀਕ ਹੈ ਜੀ।
ਮੁੱਲ ਇਹਦਾ ਉਹ ਕਰ ਦੇਣਾ ਵਾ ਵੀ ਜਿਹੜਾ ਵੀਡੀਓ ਵੇਖੇ ਉਹ ਕਹੇ ਵੀ ਮੈਂ ਖੜਦੀ, ਦੂਜਾ ਕਹੇ ਮੈਂ ਖੜਦੀ ਹਾਂ।
ਹਾਂਜੀ। ਠੀਕ ਹੈ ਜੀ।
ਉਹੀ ਵਾਲਾ ਹਿਸਾਬ ਉਹ ਦੇ ਦੇ।
ਠੀਕ ਹੈ ਜੀ। ਤੇ ਠੀਕ ਹੈ ਜੀ, 15,000 ਦੀ ਦੇ ਦੇਣੀ ਆ।
ਠੀਕ ਹੈ ਜੀ, 15,000 ਦੇ ਦੇਣੀ ਆ, ਬਾਕੀ ਆਪਣੇ ਕੋਲ ਮਾਲ ਬਹੁਤ ਚੰਗਾ ਹੋਰ ਆਇਆ ਅੱਜ।
ਠੀਕ ਆ।
ਦੋਂਦੀ ਵੱਛੀ ਮੈਂ ਤੁਹਾਨੂੰ ਦੱਸਿਆ ਵੀ ਅੱਜ ਆਈ ਆ।
ਠੀਕ ਆ।
16 ਲੀਟਰ ਦੁੱਧ ਆ, 3.5 ਮਹੀਨੇ ਦੀ ਗੱਭਣ ਆ।
ਠੀਕ ਹੈ ਜੀ।
ਤੇ ਵੱਛੀ ਕਾਹਦੀ ਆ ਵੀ ਜੇ ਬੱਚਾ ਹੋਵੇ ਨਾ, ਜੇ ਤਾਜੀ ਹੋਵੇ ਤੇ ਫਿਰ ਉਹ 1.25 ਲੱਖ ਦੀ ਆ।
ਹਾਂ, ਠੀਕ, ਠੀਕ ਹੈ ਜੀ।
ਤੇ ਠੰਡੀ ਧੀਰੀ ਆ, ਭਾਵੇਂ 10 ਵਾਰੀ ਚਲੋ। ਤੇ ਮਈਆਂ ਵੀ ਦੋ ਤਿੰਨ ਹੋਰ ਆਈਆਂ ਵਾ, ਚਾਰ ਕੁ ਥਾਂ ਮਾਲ ਆਇਆ, ਕੱਲ ਨੂੰ ਜਾਂ ਪਰਸੋਂ ਨੂੰ ਵੀਡੀਓ ਫਿਰ ਦੁਬਾਰਾ ਉਹਨਾਂ ਦੀ ਫੇਰ ਪਾਵਾਂਗੇ।
ਠੀਕ ਆ। ਠੀਕ ਹੈ ਜੀ।
ਜੇ ਉੱਦਾਂ ਵੀ ਕੋਈ ਲੈ ਭੈਣ ਭਰਾ ਹੀ ਲੈ ਗਏ ਤੇ ਜਿਹੜੀ ਰਹਿ ਗਈ ਉਹਦੀ ਵੀਡੀਓ ਕੱਲ ਜਾਂ ਪਰਸੋਂ ਫੇਰ ਪਾਵਾਂਗੇ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਸੋਇਆ ਸਵਾਇਆ ਮਾਲ ਆ, ਚੋ ਚਵਾ ਕੇ ਬਾਜ਼ਾਰ ਡਾਣ ਕੇ ਧੜਕ ਧੜਕ ਹੋਏ ਖੜੋ ਵੀ ਵੇਖੋ ਝੋਟੀ ਕਿਦਾਂ ਦੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਆਹ ਵੇਖੋ ਝੋਟੀ ਜਿਹੜੀ ਆਪਾਂ 1.40 ਮੁੱਲ ਕੀਤਾ ਇਹਦਾ ਹਾਂ ਨਹੀਂ 1.40।
ਇੱਕ 1.40 ਕੀਤਾ।
ਵੇਖੋ ਝੋਟੀ ਕੱਢੀ ਹੈ, ਝੋਟੀ ਕੱਢੀ ਕੋਈ ਦਿੰਦਾ 1.40 ਦਿੰਦਾ ਹੀ ਨਹੀਂ।
ਹਾਂ, ਵਾਹ ਜੀ ਵਾਹ। ਝੋਟੀ ਝੋਟੀ ਆ ਗਈ।
ਜੇ ਸਾਨੂੰ ਮਿਲੀ ਹੈ ਤੇ ਮੁੱਲ ਜਾਇਜ਼ ਪਾਇਆ ਵਾ, ਛੋਟੀ ਕਮਾਈ ਕਰਨੀ, ਵੱਡੀ ਨਹੀਂ ਹੈਗੀ ਵੀ ਗੈਲੇ ਨਹੀਂ, ਲੈਣ ਦੇਣ ਦਾ ਮੁੱਲ ਕੀਤਾ ਬਿਲਕੁਲ।
ਜਾਇਜ਼ ਮਿਲੀ ਤੇ ਜਾਇਜ਼। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਾਰਿਆਂ ਨੂੰ ਸਾਡੇ ਨਾਲ ਪਿਆਰ ਭਰੀ ਸਤਿ।
ਕਿੰਨਾ ਰੇਟ ਦੱਸਿਆ ਜੀ ਇਹਦਾ?
ਇਹਦਾ ਰੇਟ ਮਹਾਰਾਜ ਕੋਈ 20,000 ਨਹੀਂ, ਕੋਈ 18,000 ਨਹੀਂ, ਇਹਨੂੰ ਦੇ ਦੇਣਾ।
ਹਾਂਜੀ। ਹਾਂਜੀ। ਠੀਕ ਆ।
ਤੇ ਬਾਕੀ ਸੀਲ ਬੜੀ ਇਦਾਂ ਹੀ, ਆਹ ਵੇਖੋ, ਆਹ ਵੇਖੋ ਇਦਾਂ ਹੀ ਲੱਤ ਨਹੀਂ ਮਾਰਨੀ, ਜਲਸੀ ਆ।
ਠੀਕ ਹੈ, ਠੀਕ ਆ। ਠੀਕ ਹੈ ਜੀ।
ਇਹ ਬਿਲਕੁਲ ਹਾਂ ਮੈਂ 16,000 ਦੀ ਦੇ ਦੇਣੀ, 15 ਦੇ ਦਾਂਗੇ।
15 ਦੀ ਕਰਦੀ। ਠੀਕ ਹੈ ਜੀ।
ਵੇਖੋ 15,000 ਦੀ ਪਹਿਲਣ ਵੱਛੀ ਜੇ, 5.5 6, 5.5 6 ਕਿਲੋ ਪੱਕਾ।
ਪਹਿਲਾਂ ਵੱਛੀ। ਠੀਕ ਆ।
ਇਹ ਨਹੀਂ ਵੀ 8 ਹੋਵੇ ਤੇ 6 ਹੋਵੇ ਤੇ 8 ਆਖ ਕੇ ਨਹੀਂ, ਜੇ 5.5 6 ਕਹਤਾ 5.5 6 ਕੋਈ ਚੋਕ ਥੱਲੇ ਕੇ ਲਵੇ ਕੋਈ।
ਠੀਕ ਹੈ ਜੀ। ਤੇ ਠੀਕ ਹੈ ਜੀ, 15,000 ਦੀ ਦੇ ਦੇਣੀ ਆ।
ਠੀਕ ਹੈ ਜੀ, 15,000 ਦੇ ਦੇਣੀ, ਬਾਕੀ ਆਪਣੇ ਕੋਲ ਮਾਲ ਬਹੁਤ ਚੰਗਾ ਹੋਰ ਆਇਆ ਅੱਜ।
ਠੀਕ ਆ।
ਦੋਂਦੀ ਵੱਛੀ ਮੈਂ ਤੁਹਾਨੂੰ ਦੱਸਿਆ ਵੀ ਅੱਜ ਆਈ ਆ, 16 ਲੀਟਰ ਦੁੱਧ ਆ, 3.5 ਮਹੀਨੇ ਦੀ ਗੱਭਣ ਆ।
ਠੀਕ ਆ। ਠੀਕ ਹੈ ਜੀ।
ਤੇ ਵੱਛੀ ਕਾਹਦੀ ਆ ਵੀ ਜੇ ਬੱਚਾ ਹੋਵੇ ਨਾ, ਜੇ ਤਾਜੀ ਹੋਵੇ ਤੇ ਫਿਰ ਉਹ 1.25 ਲੱਖ ਦੀ ਆ।
ਹਾਂ, ਠੀਕ, ਠੀਕ ਹੈ ਜੀ।
ਤੇ ਠੰਡੀ ਧੀਰੀ ਆ, ਭਾਵੇਂ 10 ਵਾਰੀ ਚਲੋ। ਤੇ ਮਈਆਂ ਵੀ ਦੋ ਤਿੰਨ ਹੋਰ ਆਈਆਂ ਵਾ, ਚਾਰ ਕੁ ਥਾਂ ਮਾਲ ਆਇਆ, ਕੱਲ ਨੂੰ ਜਾਂ ਪਰਸੋਂ ਨੂੰ ਵੀਡੀਓ ਫਿਰ ਦੁਬਾਰਾ ਉਹਨਾਂ ਦੀ ਫੇਰ ਪਾਵਾਂਗੇ।
ਠੀਕ ਆ। ਠੀਕ ਹੈ ਜੀ।
ਜੇ ਉੱਦਾਂ ਵੀ ਕੋਈ ਲੈ ਭੈਣ ਭਰਾ ਹੀ ਲੈ ਗਏ ਤੇ ਜਿਹੜੀ ਰਹਿ ਗਈ ਉਹਦੀ ਵੀਡੀਓ ਕੱਲ ਜਾਂ ਪਰਸੋਂ ਫੇਰ ਪਾਵਾਂਗੇ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਸੋਇਆ ਸਵਾਇਆ ਮਾਲ ਆ, ਚੋ ਚਵਾ ਕੇ ਬਾਜ਼ਾਰ ਡਾਣ ਕੇ ਧੜਕ ਧੜਕ ਹੋਏ ਖੜੋ ਵੀ ਵੇਖੋ ਝੋਟੀ ਕਿਦਾਂ ਦੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਆਹ ਵੇਖੋ ਝੋਟੀ ਜਿਹੜੀ ਆਪਾਂ 1.40 ਮੁੱਲ ਕੀਤਾ ਇਹਦਾ ਹਾਂ ਨਹੀਂ 1.40।
ਇੱਕ 1.40 ਕੀਤਾ।
ਵੇਖੋ ਝੋਟੀ ਕੱਢੀ ਹੈ, ਝੋਟੀ ਕੱਢੀ ਕੋਈ ਦਿੰਦਾ 1.40 ਦਿੰਦਾ ਹੀ ਨਹੀਂ।
ਹਾਂ, ਵਾਹ ਜੀ ਵਾਹ। ਝੋਟੀ ਝੋਟੀ ਆ ਗਈ।
ਜੇ ਸਾਨੂੰ ਮਿਲੀ ਹੈ ਤੇ ਮੁੱਲ ਜਾਇਜ਼ ਪਾਇਆ ਵਾ, ਛੋਟੀ ਕਮਾਈ ਕਰਨੀ, ਵੱਡੀ ਨਹੀਂ ਹੈਗੀ ਵੀ ਗੈਲੇ ਨਹੀਂ, ਲੈਣ ਦੇਣ ਦਾ ਮੁੱਲ ਕੀਤਾ ਬਿਲਕੁਲ।
ਜਾਇਜ਼ ਮਿਲੀ ਤੇ ਜਾਇਜ਼। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਾਰਿਆਂ ਨੂੰ ਸਾਡੇ ਨਾਲ ਪਿਆਰ ਭਰੀ ਸਤਿ।